ਸੀ। ਅਸੀਂ ਪੰਜਾਬੀ ਬੜਾ ਮਾਣ ਕਰਦੇ ਹਾਂ, ਬਾਬੇ ਨਾਨਕ ਦੇ ਸਿੱਖ ਕਹਾਉਣੇ ਆ। ਉਹ ਬੰਦਾ ਕਹਿੰਦਾ ਨਹੀਂ, ਬਾਬਾ ਨਾਨਕ ਕੈਨੇਡਾ ਜਾਂ ਅਮਰੀਕਾ 'ਚ ਪੈਦਾ ਹੋਇਆ ਸੀ, ਜਿੱਥੇ ਅੱਜ ਕਿਰਤ ਦੀ ਲੁੱਟ ਨਹੀਂ ਹੁੰਦੀ। ਸੋ ਕਹਿਣ ਦਾ ਭਾਵ ਮੈਂ ਤੁਹਾਨੂੰ ਕਹਿ ਰਿਹਾ ਸੀ, ਮੈਂ ਕਿੰਨੀ ਕਮਾਈ ਕਰਦੇ ਹੋਵਾਂ, ਮੈਨੂੰ ਇਹ ਫਿਕਰ ਨਹੀਂ ਵੀ ਕਿ ਜੇ ਮੇਰੀ ਕਿਤੇ ਰੱਬ ਨਾ ਕਰੇ ਮੈਂ ਬਿਮਾਰ ਹੋ ਗਿਆ, ਸੱਟ ਲੱਗ ਗਈ ਮੇਰੀ ਘਰ ਵਾਲੀ ਨੂੰ, ਮੇਰੇ ਬੱਚੇ ਨੂੰ, ਮੈਂ ਪੈਸੇ ਕਿਹੜੇ ਆੜ੍ਹਤੀਏ ਤੋਂ ਫੜਨ ਜਾਣਾ ਹੈ। ਮੈਨੂੰ ਕਦੇ ਕਿਸੇ ਮੇਅਰ ਨੇ ਆ ਕੇ ਨਹੀਂ ਕਿਹਾ। ਦੋ ਦੋ ਹੀ ਧਿਰਾਂ ਲੜਦੀਆਂ ਅਮਰੀਕਾ ਦੇ ਵਿੱਚ, ਇੱਕ ਸੋਸ਼ਲਿਸਟ ਨੇ ਤੇ ਦੂਜਾ ਧੜਾ ਹੈਗਾ ਓਬਾਮੇ ਦਾ ਤੇ ਦੂਜਾ ਜਿਹੜਾ ਹੁਣ ਟਰੰਪ ਹੈ। ਕਦੇ ਕਿਸੇ ਨੇ ਪੈਸੇ ਨਹੀਂ ਮੰਗੇ, ਕਦੇ ਕਿਸੇ ਦੇ ਇਹ ਨਹੀਂ ਕੀਤਾ। ਅੱਜ ਦਾ ਸਰਪੰਚ ਪਿੰਡ ਦਾ ਯਾਦ ਰੱਖੋ, ਮੈਂ 40-40 ਲੱਖ ਰੁਪਏ 'ਚ ਬਣਦਾ ਦੇਖਿਆ, 40-40 ਲੱਖ ਰੁਪਏ punjab ਦੇ ਵਿੱਚ। ਐਮਐਲਏ ਐਮਪੀਸ਼ਿਪਾਂ ਕੀ ਕਰੋੜਾਂ ਅਰਬਾਂ ਰੁਪਈਆ ਸਾਡਾ ਬਾਦਲ ਇਕੱਠਾ ਕਰਕੇ ਲੈ ਗਿਆ। ਅੱਜ 750 ਏਸੀ ਬੱਸ ਚੱਲਦੀ ਹੈ, ਜਿਹਦੀ ਇੱਕ ਬੱਸ ਦੀ ਕੀਮਤ 1.5 ਕਰੋੜ ਰੁਪਈਆ ਹੈ, ਜਿਹਦਾ ਟੈਕਸ 7 ਰੁਪਈਏ 50 ਪੈਸੇ ਹੁੰਦਾ ਸੀ ਰੋਡ ਟੈਕਸ, ਬਾਦਲ ਸਾਹਿਬ ਨੇ ਘਟਾ ਕੇ 25 ਪੈਸੇ ਕਰ ਦਿੱਤਾ। ਇੱਕ ਦਿਨ ਦਾ 1 ਕਰੋੜ ਦਾ ਟੈਕਸ ਚੋਰੀ ਕਰ ਰਿਹਾ ਬਾਦਲ ਸਾਹਿਬ, ਜਿਹੜਾ ਨੁਮਾਇੰਦਾ ਤੁਹਾਡਾ ਹੈ, ਸਿੱਖੀ ਦਾ, ਸ਼੍ਰੋਮਣੀ ਕਮੇਟੀ ਦੀ ਗੋਲਕ ਦੇ ਵਿੱਚੋਂ ਇੱਕ ਮੈਨੇਜਰ ਨੇ ਫੋਨ ਕਰਕੇ ਦੱਸਿਆ, ਕਹਿੰਦਾ ਸੁਖਬੀਰ ਬਾਦਲ ਦਾ ਫੋਨ ਆਉਂਦਾ, 2 ਕਰੋੜ ਰੁਪਈਆ ਖਾਤੇ ਚੋਂ ਇੱਧਰ ਕਰ ਦਿਓ। ਉਹ ਮੇਰੇ ਵਰਗਾ ਕਹਿ ਬੈਠਾ ਜੀ ਇਹ ਨਹੀਂ ਹੋ ਸਕਦਾ, ਕਹਿੰਦਾ ਘਰ ਨੂੰ ਤੁਰ ਜਾ, ਕਰ ਦਿੱਤਾ। ਐਡੇ ਐਡੇ ਬੇਈਮਾਨ ਨੇ ਇਹ। ਗਾਂਹ ਰਾਜਾ ਸਾਹਿਬ, ਇੱਕ ਛੋਟੀ ਗੱਲ ਕਹਿ ਕੇ, ਸੰਗਤ ਸਿੰਘ ਗਿਲਜੀਆਂ ਨੇ ਟਾਂਡੇ ਤੋਂ ਐਮਐਲਏ ਇਸ ਵੇਲੇ ਨਿਊਯਾਰਕ ਦੇ ਵਿੱਚ ਰਹਿੰਦੇ ਨੇ ਆਪਦੇ ਬੇਟੇ ਦੇ ਕੋਲ। ਉਹ 2006 ਦੇ ਵਿੱਚ ਗਏ ਉੱਥੇ, ਤੇ ਮੈਂ ਕਿਤੇ ਬੋਲ ਕੇ ਹਟਿਆ ਤਾਂ ਮੈਨੂੰ ਕਹਿੰਦੇ ਵੀ ਔਜਲਾ ਸਾਹਿਬ ਆਇਓ ਤਾਂ ਇੱਧਰ। ਮੈਂ ਕਿਹਾ ਇਕੱਲੇ ਹੀ ਬੈਠੇ ਨੇ। ਮੈਨੂੰ ਕਹਿੰਦੇ ਪੈਗ ਸ਼ੈਗ ਲਾ ਲੈਂਦੇ ਹੋ? ਮੈਂ ਕਿਹਾ ਜੀ ਲਾ ਲਈਦਾ ਕਦੇ ਨਾ ਕਦੇ। ਕਹਿੰਦੇ ਫਿਰ ਗਲਾਸ ਲੈ ਆਓ, ਬਹਿ ਜਾਓ। ਮੈਂ ਕਿਹਾ ਨਹੀਂ ਬੈਠਣਾ ਨਹੀਂ, ਦੱਸੋ। ਕਹਿੰਦਾ ਯਾਰ ਤੇਰੇ ਕੋਲ ਇੰਨੇ ਪੁਆਇੰਟ ਕਿਵੇਂ ਨੇ, ਨੁਕਤੇ ਕਿਵੇਂ ਨੇ, ਇਕੱਲੇ ਇਕੱਲੇ ਹਲਕੇ ਵਾਰ ਕਿਵੇਂ ਦੱਸ ਦਿੰਦਾ ਤੂੰ? ਮੈਂ ਕਿਹਾ ਜੀ ਮੈਂ ਰੋਡਵੇਜ਼ ਦੇ ਵਿੱਚ 30 ਸਾਲ ਗਾਲੇ ਨੇ, ਬੇਈਮਾਨ ਕਰਪਟ ਅਫਸਰਾਂ ਦੇ ਖਿਲਾਫ ਲੜਦਾ ਆਇਆ, ਸੱਚੀ ਤੇਰ ਕਿਰਸਾਨੀ ਬੈਠੀ ਇੱਥੇ ਬੈਠੇ ਮੇਰੇ ਪਿੰਡ ਦੇ ਮਾਸਟਰ ਲੋਕ, ਟੀਚਰ ਬੈਠੇ ਨੇ ਜਿਨ੍ਹਾਂ ਤੋਂ ਅਸੀਂ ਪੜ੍ਹੇ ਹੈਗੇ। ਸੋ ਕਹਿਣ ਦਾ ਭਾਵ ਆ ਸਾਨੂੰ ਤਾਂ ਜੀ ਇਨਕਲਾਬੀ ਧਿਰਾਂ ਹੀ ਸਿਖਾਉਂਦੀਆਂ ਰਹੀਆਂ ਨੇ। ਏਟਕ ਜਥੇਬੰਦੀ ਦਾ ਸੀਪੀਆਈ ਦੇ ਨਾਲ ਅਸੀਂ ਉਹਦੀ ਬ੍ਰਾਂਚ ਹੁੰਦੇ ਸੀ। ਬੇਈਮਾਨੀ ਕਰਨੀ ਤਾਂ ਜੁਦਾ ਰਹੇਗੀ, ਕਦੇ ਇਸ ਗੱਲ ਦਾ ਕਦੇ ਇਲਮ ਵੀ ਨਹੀਂ ਸੀ ਆਉਂਦਾ ਕਿ ਕੋਈ ਟਿਕਟ ਚੋਰੀ ਹੋ ਜੇ ਜਾਂ ਕੁਛ ਇਹ ਹੋ ਜਾਵੇ। ਸੋ ਕਹਿਣ ਦਾ ਭਾਵ ਅੱਜ ਗਿਲਜੀਆਂ ਸਾਹਿਬ, ਕੱਲ੍ਹ ਨੂੰ 7 ਦੇ ਵਿੱਚ ਇਲੈਕਸ਼ਨ ਹੋਣੀ ਹੈ, ਕੈਪਟਨ ਸਾਹਿਬ ਨੇ ਮੁੱਖ ਮੰਤਰੀ ਬਣਨਾ ਹੈ, ਤੁਸੀਂ ਮਿਨਿਸਟਰ ਬਣ ਜਾਓਗੇ? ਸੋਚ ਕੇ ਕਹਿੰਦਾ ਨਹੀਂ। ਮੈਂ ਕਿਹਾ ਲੈ ਲਿਖੋ, ਮੈਂ ਤੁਹਾਨੂੰ ਚਾਰ ਬੰਦਿਆਂ ਦੇ ਨਾਂ ਲੈਣਾ ਵੀ ਆਹ ਮਿਨਿਸਟਰ ਬਣਨਗੇ। ਚਾਰਾਂ ਚੋਂ ਸਭ ਤੋਂ ਬੇਈਮਾਨ ਦਰਸ਼ਨ ਬਰਾੜ ਸੀ, ਕੋਟਾ ਸਭ ਤੋਂ ਬੇਈਮਾਨ। ਮੈਨੂੰ ਕਹਿੰਦਾ ਯਾਰ ਤੈਨੂੰ ਇੰਨਾ ਕਿਵੇਂ ਪਤਾ ਯਾਰ? ਮੈਂ ਕਿਹਾ ਜੀ ਮੈਂ ਕੱਲੇ ਕੱਲੇ ਦੇ ਪੋਤੜੇ ਬੋਲਦਾ, ਮੈਨੂੰ ਸਾਰਾ ਕੁਝ ਹੀ ਪਤਾ, ਹੋਰ ਦੱਸੋ। ਸੋ ਕਹਿਣ ਦਾ ਭਾਵ ਮੈਂ ਤਾਂ ਤੁਹਾਨੂੰ ਕਹਿ ਨਹੀਂ ਆਇਆ ਭਰਾਵੋ, ਜੇ ਤਾਂ ਬੱਚਿਆਂ ਦਾ ਭਵਿੱਖ ਸਵਾਰਨਾ ਹੈ, ਸ਼ਾਇਦ ਇਹ ਲਾਸਟ ਇਲੈਕਸ਼ਨ ਹੀ ਹੋਵੇ ਆਉਣ ਵਾਲੇ ਸਮੇਂ ਤੋਂ ਬਾਅਦ। ਮੋਦੀ ਨੇ ਤੁਹਾਡਾ ਬੀ ਨਾਸ ਕਰ ਦੇਣਾ, ਬੀ ਨਾਸ। ਆਪਣੇ ਆਪ ਨੂੰ ਵੱਡੇ ਸਿੱਖ ਕਹਾਉਣ ਵਾਲੇ, ਆਪਣੇ ਆਪ ਨੂੰ ਅਸੀਂ ਕੁਝ ਵੀ ਕਹਾ ਲਈਏ, ਉਹ ਕਹਿੰਦਾ ਜਾਂ ਹਿੰਦੂ ਰਾਸ਼ਟਰ ਹੀ ਹੋਊਗਾ। ਸੋ ਅਸੀਂ ਨਾਰਾ ਲਾਉਂਦੇ ਹੁੰਦੇ ਸੀ, ਨਾ ਹਿੰਦੂ ਰਾਜ ਨਾ khalistan, ਜੁਗ ਜੁਗ ਜੀਵੇ ਹਿੰਦੁਸਤਾਨ।
ਚਿੱਟੇ ਬਗਲੇ ਨੀਲੇ ਮੋਰ, ਦੋਨੇ ਹੀ ਚੋਰ, ਦੋਨੇ ਹੀ ਚੋਰ। ਅਸੀਂ ਦੋ ਜਮਾਤ, ਇੱਕ ਜਮਾਤ ਨਾਲ, ਸਰਮਾਏਦਾਰੀ ਇੱਕ ਜਮਾਤ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਕਾਂਗਰਸੀ ਹੈ, ਚਾਹੇ ਬੀਜੇਪੀ ਹੈ, they are both of the one. ਉਹਨਾਂ ਦੇ ਨਾਲ ਉਹਨਾਂ ਦਾ ਭਾਗੀਦਾਰ ਕੇਜਰੀਵਾਲ ਪਲੱਸ ਸਾਡਾ ਐਮਪੀ ਜਿਹੜਾ ਮੌਜੂਦਾ ਹੈ। ਇਹਨਾਂ ਨੂੰ ਘਰੇ ਬਿਠਾਉਣਾ, ਇਹਨਾਂ ਤਹੱਈਆ ਕਰ ਲਓ। ਇੱਕ ਮਹੀਨਾ ਤੁਹਾਡੇ ਨਾਲ ਰਹਿਣਾ ਹੈਗਾ, ਕਹੋਗੇ ਟਿਕਟ ਵੀ ਵਧਾ ਲੂੰਗਾ ਹੋਰ ਖਰਚਾ ਕਰਕੇ, ਬੇਫਿਕਰ ਰਹੋ। ਮੈਂ ਇਤਨਾ ਭਦੌੜ ਦੇ ਵਿੱਚ ਝੁੱਕੀ ਕੱਢ ਦੂੰਗਾ।
ਅੰਕੜਾ ਦੱਸੋ ਜੀ, ਜਿਹੜਾ ਅੰਕੜਾ ਦੱਸੋ ਜੀ, ਅੰਕੜਾ ਜਿਹੜਾ Bhagwant Mann ਵਾਲਾ ਗੱਡੀ ਖੋਈ ਹੈ।
ਕਿਹੜਾ ਜੀ? ਇੱਕ ਮਿੰਟ, ਇੱਕ ਮਿੰਟ, ਇੱਕ ਨਹੀਂ ਯਾਰ ਅੰਕੜਾ, ਮੈਂ ਤੈਨੂੰ ਆਪਦੇ ਐਮਐਲਏ ਦਾ ਦੱਸ ਦਿੰਦਾ।
ਸਾਰੀ ਦੱਸੋ ਜੀ, ਦੱਸੋ ਦੱਸੋ।
ਮੈਂ ਦੱਸ ਦਿੰਦਾ ਜੀ, ਸਾਡੇ ਬਜ਼ੁਰਗ ਨੇ, ਇਹ ਅਮਰੀਕਾ ਤੋਂ ਆਏ ਹੋਏ ਨੇ। ਜਦੋਂ ਦੀ ਇਹਨੂੰ ਮੈਨੂੰ ਟਿਕਟ ਵੀ ਨਹੀਂ ਸੀ ਮਿਲੀ, ਉਦੋਂ ਵੀ ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਜੱਸੀ ਜੀ, ਤੁਸੀਂ ਟਿਕਟ ਲੈ ਕੇ ਇੱਥੇ ਆ ਜਾਓ, ਸੰਗਰੂਰ ਨੂੰ ਲੋੜ ਹੈ ਤੁਹਾਡੀ। ਤੇ ਇਹਨਾਂ ਨੂੰ ਜਿੰਨੇ ਜਜ਼ਬੇ ਨਾਲ ਜਿੰਨੇ ਅੰਕੜੇ ਪਤਾ ਨੇ ਬਾਈ ਜੀ, ਅਮਰੀਕਾ ਤੋਂ ਆ ਕੇ ਇਹਨਾਂ ਨੂੰ ਕੋਈ ਲੋੜ ਨਹੀਂ, ਉੱਥੇ ਬਹੁਤ ਵਧੀਆ ਜ਼ਿੰਦਗੀ ਜੀ ਸਕਦੇ ਨੇ।
ਤੁਹਾਨੂੰ ਇਹ ਵੀ ਦੱਸ ਦੇਣਾ ਕਿ ਆਹ ਸੀਟ ਅੱਜ ਤੱਕ ਖਾਲੀ ਕਿਉਂ ਰੱਖੀ ਸੀ, ਵੀ ਸ਼ਾਇਦ Bhagwant Mann ਲੀਹ ਤੇ ਆ ਜਾਵੇ, ਉਹਦੇ ਖਿਲਾਫ ਸਾਨੂੰ ਕੈਂਡੀਡੇਟ ਖੜਾ ਨਾ ਕਰਨਾ ਪਵੇ। ਗੱਲ ਸੱਚ ਹੈ ਇਹ।
ਅਸੀਂ ਤਾਂ ਆਪ ਹੀ ਪਹਿਲਾਂ ਹੀ ਕਹਿ ਚੁੱਕੇ ਹਾਂ ਜੀ ਕਿ ਮੈਨੂੰ ਟਿਕਟ ਨਹੀਂ ਚਾਹੀਦੀ ਭਾਈ, ਤੂੰ ਲੜ ਲੈ, ਪਰ ਦਰਬਾਰ ਸਾਹਿਬ ਸਹੁੰ ਖਾ ਲਾ।
ਕਿਉਂਕਿ ਮੇਰੇ ਲਿੰਕ ਕੱਲੇ ਖਹਿਰਾ ਸਾਹਿਬ ਨਾਲ ਵੀ ਰਲ ਜਾਂਦੇ ਸੀ। ਲੈਂਡ ਕਰੂਜ਼ਰ ਗੱਡੀ ਦਿੱਤੀ ਸੀ, ਯਾਦ ਕਰ ਲਓ, ਜਿਹੜੀ 28 ਲੱਖ ਦੀ ਆਉਂਦੀ ਆ, ਮੁੜਵਾ ਕੇ ਲਿਆਇਆ ਸੀ ਉੱਥੋਂ ਸੰਜੇ ਸਿੰਘ ਨੂੰ। ਇੱਕ ਥੋੜਾ ਦਰਗੇਸ਼ ਪਾਠਕ, ਤੁਹਾਨੂੰ ਕੀ ਕੀ ਪੋਤੜੇ ਫੋਲਾਂ, ਤੁਹਾਡੀਆਂ ਧੀਆਂ ਭੈਣਾਂ ਨਾਲ ਕੀ ਕਰਦੇ ਰਹੇ ਨੇ, ਤੁਹਾਨੂੰ ਪਤਾ ਨਹੀਂ ਕੀ ਕੁਛ ਕਰਦੇ ਰਹੇ ਨੇ,
ਦੱਸੋ।
ਤੁਹਾਨੂੰ ਖੁੱਲਾ ਟਾਈਮ ਦਿੱਤਾ, ਹੋਰ ਦੋ ਬੁਲਾਰੇ ਨਾ ਬੋਲਣੇ, ਤੁਸੀਂ ਬੋਲੋ।
ਕੀ ਕੁਛ ਹੁੰਦਾ ਰਿਹਾ। ਕੋਈ ਧੂਰੀ ਹਲਕੇ ਦਾ ਬਲੌਂਗ ਜੱਸੀ ਸੇਖੋਂ ਉੱਥੋਂ ਦਾ, ਜਿਨ੍ਹਾਂ ਨੇ ਗੁੰਡਾ ਬਣਾਇਆ ਹੋਇਆ ਸੀ ਤੇ ਗੁੰਡਾ ਰਾਜ Bhagwant Mann, ਸਾਰਾ ਕੁਝ ਸਭ ਨੂੰ ਪਤਾ ਬੈਠਾ ਬਹਾਦਰ ਸਿੰਘ ਹੋਰੀ। ਸਾਡੀਆਂ ਧੀਆਂ ਭੈਣਾਂ ਦੇ ਇਹਦੇ ਵਿੱਚ ਨੋਟ ਆ ਮੇਰੇ ਫੋਨ ਦੇ, ਜਦੋਂ ਉਹ ਕੁੜੀ ਰੋਂਦੀ ਸੀ ਅਮਰੀਕਾ ਦੇ, ਉੱਥੋਂ ਦੇ ਪ੍ਰਧਾਨ ਨੂੰ ਕਿਹਾ, ਮੈਂ ਕਿਹਾ ਦੇਖੋ ਕੀ ਕਰਤੂਤਾ ਕਰ ਰਿਹਾ ਜੱਸੀ ਸੇਖੋਂ, ਤੁਸੀਂ ਹੁਣ ਟਿਕਟ ਦੇਣ ਲੱਗੇ ਹੋ। ਦਲਵੀਰ ਧੂਰੀ ਤੋਂ ਉਹਦੇ ਦਫ਼ਤਰ 'ਚ ਗਿਆ ਮੈਂ ਜਾ ਕੇ, ਮੇਰੇ ਨਾਲ ਸਾਡਾ NRI ਸੀ, ਵੱਡਾ ਲੀਡਰ ਸਾਡਾ punjab ਦਾ। ਉਹ ਕਹਿੰਦਾ ਯਾਰ, ਉਹ ਕਹਿੰਦਾ ਜੀ ਸਾਡੇ ਵੱਸ ਦਾ ਰੋਗ ਨਹੀਂ, ਸਾਨੂੰ ਕੋਈ ਸੁਣਦਾ ਹੀ ਨਹੀਂ। ਉਹ ਜਿਹੜੇ 54 ਅਬਜ਼ਰਵਰ ਲੱਗੇ ਹੈਗੇ, ਉਹਨਾਂ ਦੀ ਸੁਣੀ ਜਾਂਦੀ ਆ, ਸਾਡੀ ਕਿਸੇ ਦੀ ਬਾਹ ਨਹੀਂ ਚੱਲਦੀ ਉੱਥੇ। ਤੁਹਾਨੂੰ ਗੁਪਤ ਤੌਰ ਤੇ ਬਹੁਤ ਕੁਝ ਦੱਸ ਦਿੰਦਾ, ਬਹੁਤ ਕੁਝ ਹੈ, ਇੰਨਾ ਮਟੀਰੀਅਲ ਹੈ ਕਿ ਤੁਸੀਂ ਰੌਂਗਟੇ ਖੜੇ ਹੋ ਜਾਣਗੇ, ਜਿਵੇਂ ਤੁਸੀਂ ਭਾਵੁਕ ਹੋ ਕੇ ਬੋਲਦੇ ਹੋ ਨਾ, ਰੌਂਗਟੇ ਖੜੇ ਹੋ ਜਾਣਗੇ ਵੀ ਇਹ ਜੁੰਡਲੀ ਕਰਦੀ ਕੀ ਰਹੀ ਆ। ਮੈਂ ਸ਼ਰਾਬ ਛੱਡਤੀ, ਯਾਰ ਸ਼ਰਾਬ ਛੱਡਤੀ, ਇਹ ਕਿਹੜੀ ਗੱਲਾਂ ਚੋਂ ਗੱਲਾਂ ਛੱਡਤੀ, ਕਿਹੜਾ ਮਾਰਕਾ ਮਾਰਤਾ? ਮੈਂ 26 ਕਰੋੜ ਰੁਪਈਆ ਵੰਡਦਾ, ਜੇਬ ਚੋਂ ਵੰਡਿਆ? ਤੇਰੇ ਪਿਓ ਵਾਲਾ ਲੋਕਾਂ ਦਾ ਪੈਸਾ ਸੀ, ਤੇਰਾ ਹੱਕ ਬਣਦਾ ਸੀ। This is your job. ਤੁਹਾਨੂੰ ਭੇਜਿਆ ਕਿਉਂ ਹੈ ਤੁਸੀਂ?
ਨਹੀਂ, ਸ਼ਰਾਬ ਤਾਂ ਇਹਨਾਂ ਦੀ ਮਾਤਾ ਨੇ ਨਹੀਂ ਛੱਡੀ, ਇਹਨਾਂ ਨੇ ਕਿੱਥੋਂ ਤਾਂ ਘਰ ਦੀ ਪੀਂਦੀ ਹੈ।
ਨਹੀਂ ਨਹੀਂ, ਉਹਦੇ ਪਿੰਡ ਦਾ ਮੁੰਡਾ ਹੀ ਨਾਲੇ ਉਹ।
ਦੁਬਾਰਾ।
ਨਹੀਂ, ਇਹਨਾਂ ਦੀ ਮਾਤਾ ਘਰ ਦੀ ਦਾਰੂ ਪੀਂਦੀ ਆ, ਇਹ ਕਿਹੜਾ ਕੋਈ ਮਤਲਬ ਬਾਹਰ ਦੀ ਆ ਵੀ ਇਹ।
ਬਸ।
ਸਹੀ ਗੱਲ ਹੈ ਜੀ, ਐਡਾ ਵੱਡਾ ਦੋਸ਼ ਮੇਰੇ ਹਾਜ਼ਰ ਨਹੀਂ।
ਸਾਰੇ ਆਏ ਪਾਸੇ ਲਾ ਕੇ ਸਾਰੀ ਬਣਾ ਲਿਆ ਕਰ।
ਇੱਥੇ ਇਹ ਜੇ ਉਹਦੇ Bhagwant Mann ਦੇ ਖਿਲਾਫ ਕੋਈ ਬੰਦਾ ਬੋਲਦਾ ਨਾ, ਅੱਜ ਫੋਨ ਆ ਜਾਂਦਾ, ਤੁਹਾਨੂੰ ਮੈਂ ਦੱਸ ਦੇਣਾ, ਤੁਹਾਨੂੰ ਨੰਗੇ ਚਿੱਟੇ ਦੱਸ ਦਿਆਂਗੇ ਵੀ ਅਜੇ ਤਾਂ ਪਰਚਾ ਇੱਕੋ ਹੀ ਦਰਜ ਹੋਇਆ, ਇੱਕ ਹੋਰ ਹੋਊਗਾ।
ਸਾਰੀ ਤੂੰ ਵੀ ਲੈ ਹੋ ਜਾ।
ਮਹਿਲਾਂ ਦੇ ਵਿੱਚ Bhagwant Mann ਦੇ ਉੱਤੇ ਛੋਟਾ ਜਿਹਾ ਅਟੈਕ ਨਹੀਂ ਸੀ ਹੋਇਆ, ਉਹਨੂੰ ਰੋਕ ਰਹੇ ਸੀ। ਮੈਂ ਫੋਨ ਕਰਕੇ ਕਿਹਾ ਆਪਦੇ ਐਮਐਲਏ ਨੂੰ, ਮੈਂ ਕਿਹਾ Bhagwant Mann ਕਹਿੰਦਾ ਸੀ ਕਹਾ ਨਹੀਂ ਪਤਾ ਨਹੀਂ ਚਲਤਾ ਜੂਤਾ ਕਹਾਂ ਸੇ ਆਤਾ ਹੈ ਕਹਾਂ ਨਹੀਂ ਜਾਤਾ ਹੈ। Bhagwant Mann ਤੇਰੇ ਤਾਂ ਅੱਜ ਕੋਈ ਵੱਜਿਆ ਹੀ ਨਹੀਂ, ਘੱਟੋ ਘੱਟ ਜੇ ਲੋਕਾਂ ਮੂਹਰੇ ਗੱਡੀ ਦਾ ਰੋਕ ਲੈਂਦਾ, ਤੁਹਾਨੂੰ ਕਹਿੰਦਾ ਬਾਹਰ ਬੈਠਿਆਂ ਨੂੰ ਪਤਾ ਨਹੀਂ, ਇਹਨੂੰ ਪਤਾ ਨਹੀਂ। ਮੈਂ ਇਹਦੇ ਹੋਟਲ ਦੇ ਵਿੱਚੋਂ 1.5 ਘੰਟਾ ਅੱਗੇ ਬੈਠਾ ਰਿਹਾ। ਕਹਿੰਦਾ ਮੈਂ ਹੁਣ ਵੀ ਆਇਆ, ਹੁਣ ਵੀ ਆਇਆ, ਹੁਣ ਵੀ ਆਇਆ। 12 ਵਜੇ ਬੈਠਾ, 1:30 ਵਜੇ ਮੈਂ ਕਿਹਾ ਚੱਲ ਚਾਚਾ ਚੱਲੀਏ ਆਪਾਂ, ਗੋਲੀ ਮਾਰ ਰਹੇ ਜੀ ਐਮਪੀ ਦੇ, ਜਦੋਂ ਆਵੇ ਤਾਂ ਐ। ਮੈਂ ਕਿਹਾ ਭਗਵੰਤ ਪੀਤੀ ਆ? ਨਹੀਂ, ਕਹਿੰਦਾ ਰਾਤ ਦੀ ਆ। ਡੁੱਬ ਕੇ ਮਰ ਜਾ ਜਿਹਦੇ 1:30 ਵਜੇ ਤੱਕ ਭਾਵੇਂ ਰਾਤ ਦੀ ਦਾਰੂ ਨਹੀਂ ਨਿਕਲਦੀ, ਤੇਰੇ ਅੰਦਰ ਪੈਟਰੋਲ ਪੰਪ ਲੱਗਿਆ ਦਾਰੂ ਆ। 1:30 ਵਜੇ ਤੱਕ ਦਾਰੂ ਨਹੀਂ ਨਿਕਲਦੀ। ਕੌਂਕੀ ਉਹ ਸਰਬਜੀਤ ਕੌਰ ਹੁਣ ਗੱਲ ਕਰਦੇ ਸੀ, ਕੌਂਕੇ ਪਿੰਡ ਹੈਗਾ ਬਹੁਤ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲੇ ਦੇ ਨਾਨਕੇ ਨੇ। ਉੱਥੇ ਮੈਂ 6:30 ਵਜੇ ਸਿਆਲਾਂ ਦੇ ਦਿਨਾਂ 'ਚ ਬੋਲ ਰਿਹਾ, ਕਦੇ Bhagwant Mann ਨੇ ਫੋਨ ਕਰਤਾ ਵੀ ਜਗਰਾਉਂ ਤੋਂ ਮੈਂ ਚੱਲ ਪਿਆ, ਤੂੰ ਬੋਲਣ ਲੱਗ ਜੀ। ਮੈਂ ਕਿਹਾ ਓਕੇ ਜੀ। ਬੋਲਦਾ ਜਦੋਂ ਚੜਨ ਲੱਗਿਆ ਐ ਪੈਰ ਨਿਕਲਿਆ, ਮੈਂ ਚੱਕ ਲਿਆ। ਇੰਨੀ ਡਾੜ ਮਾਰੀ ਜਾਂਦੀ ਕੀੜਿਆਂ ਵਾਲੇ ਕੁੱਤੇ ਚੋਂ ਨਹੀਂ ਆਉਂਦੀ। ਤੇ ਮੈਂ ਕਿਹਾ ਭਗਵੰਤ ਆਹ ਲੱਛਣ ਤੇਰੇ, ਮੇਰੇ ਮੂਹਰੇ 7 ਪ੍ਰੋਫੈਸਰ ਜਗਰਾਉਂ ਸਾਇੰਸ ਕਾਲਜ ਦੇ ਮੈਨੂੰ ਕਹਿੰਦੇ ਤੂੰ ਯਾਰ ਐਵੇਂ ਦੇ ਉਸ ਲਾ ਦੇਣਾ। ਮੈਂ ਕਿਹਾ ਆ ਜਾਓ। ਮੇਰੇ ਜਿਹੜਾ ਮੇਰਾ punjab ਦਾ ਲੀਡਰ ਸੀ ਕਹਿੰਦਾ ਸੱਚ ਕਹਿੰਦਾ, ਮੈਨੂੰ ਕੋਲੇ ਬੈਠੇ ਨੂੰ ਐ ਸਮੈਲ ਆਈ ਸਾਲੀ ਕੀੜੇ ਵਾਲੇ ਕੁੱਤੇ ਚੋਂ ਨਹੀਂ ਸਮੈਲ, ਮੁਸ਼ਕ ਹੀ ਹੁੰਦਾ ਜੀ ਉਹ ਅੰਗਰੇਜ਼ੀ ਦਾ ਲਫ਼ਜ਼ ਹੈ। ਤੇ ਕਹਿਣ ਦਾ ਭਾਵ ਤੁਸੀਂ ਯਾਰ ਅਸੀਂ ਕਿੱਡੀ ਵੱਡੀ ਗਲਤੀ ਕੀਤੀ, ਕਿੱਡੀ ਵੱਡੀ ਗਲਤੀ ਕੀਤੀ ਵੀ ਅਸੀਂ ਉਹਨੂੰ ਬਣਾ ਲਿਆ। ਅੱਜ ਫੇਰ ਮੇਰੇ ਤੇ ਇੱਕ ਪਰਚਾ ਮੈਂ ਤੁਹਾਡੇ ਤੇ ਹੋਰ ਕਰਾ ਦੂੰਗਾ ਆਇਆ, ਸਾਡੇ ਮਹਿਲ ਫੋਨ ਆਇਆ।
ਅੱਛਾ ਜੀ।
ਹਾਂ, ਉਹਦੇ ਕਿਸੇ ਚਮਚੇ ਦਾ।
ਅੱਛਾ ਜੀ।
ਹਾਂ ਵੀ ਬੰਦੇ ਬਣ ਜਾਓ, ਆ ਜਾਓ ਇੱਧਰ ਨੂੰ ਮੁੜਿਓ। ਨਹੀਂ ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਧੰਨਵਾਦ।
ਆ।